ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸੋ ਕੁਰਸੋ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੇ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪੰਜਵਾਂ, ਘਰ ਦੂਜਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰ ਹਾਈ। ਸੁਣ ਮੀਤਾ ਜੀਉ ਹਮਾਰਾ ਬਲ ਬਲ ਜਾਸੀ, ਹਰ ਦਰਸ਼ਨ ਦੇਹੁ ਦਿਖਾਈ। ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰ ਹਾਈ। ਸੁਣ ਮੀਤਾ ਜੀਉ ਹਮਾਰਾ ਬਲ ਬਲ ਜਾਸੀ, ਹਰ ਦਰਸ਼ਨ ਦੇਹੁ ਦਿਖਾਈ। ਸੁਣ ਮੀਤਾ ਧੂਰੀ ਕਉ ਬਲ ਜਾਈ, ਇਹੋ ਮਨ ਤੇਰਾ ਭਾਈ। ਰਹਾਉ। ਪਾਵ ਮਲੋਵਾਂ ਮਲ ਮਲ ਧੋਵਾਂ, ਇਹੋ ਮਨ ਤੈ ਕੂ ਦੇਸਾ।
ਸੁਣ ਮੀਤਾ ਹਉ ਤੇਰੀ ਸਰਣਾਈ ਆਇਆ, ਪ੍ਰਭ ਮਿਲਉ ਦੇਹੁ ਉਪਦੇਸਾ। ਮਾਨ ਨ ਕੀਜੈ ਸਰਣ ਪਰੀਜੈ, ਕਰੈ ਸੋ ਭਲਾ ਮਨਾਈਐ। ਸੁਣ ਮੀਤਾ ਜੀਉ ਪਿੰਡ ਸਭ ਤਨ ਅਰਪੀਜੈ, ਇਉ ਦਰਸ਼ਨ ਹਰ ਜੀਉ ਪਾਈਐ। ਭਇਓ ਅਨੁਗ੍ਰਹ ਪ੍ਰਸਾਦ ਸੰਤਨ ਕੈ, ਹਰ ਨਾਮਾ ਹੈ ਮੀਠਾ। ਜਨ ਨਾਨਕ ਕਉ ਗੁਰ ਕਿਰਪਾ ਧਾਰੀ, ਸਭ ਆਕੁਲ ਨਿਰੰਜਨ ਡੀਠਾ। ਭਇਓ ਅਨੁਗ੍ਰਹ ਪ੍ਰਸਾਦ ਸੰਤਨ ਕੈ, ਹਰ ਨਾਮਾ ਹੈ ਮੀਠਾ। ਜਨ ਨਾਨਕ ਕਉ ਗੁਰ ਕਿਰਪਾ ਧਾਰੀ, ਸਭ ਆਕੁਲ ਨਿਰੰਜਨ ਡੀਠਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਵਰ ਤਖਤ ਛਤਰ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਸਤਿਗੁਰੂ ਜੀ ਦੀ ਪਾਵਨ ਗੋਦ ਅੰਦਰ ਸੁਭਾਇਮਾਨ ਗੁਰੂ ਰੂਪ ਸਾਧ ਸੰਗਤ ਆਪ ਜੀ ਵਡਭਾਗੇ ਹੋ। ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਸਤਿਗੁਰਾਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਜੋ ਲੜੀਵਾਰ ਆਪ ਜੀ ਕਈ ਦਿਨਾਂ ਤੋਂ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਕਰ ਰਹੇ ਹੋ, ਸੋ ਅੱਜ ਗੁਰਮੁਖ ਪਰਿਵਾਰ ਦੇ ਗ੍ਰਹਿ ਵਿਖੇ ਆਪ ਸੰਗਤਾਂ ਨੇ ਚਰਨ ਪਾ ਕਰਕੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਆਪਣੇ ਮੁਬਾਰਕ ਚਰਨ ਪਾ ਕਰਕੇ ਗ੍ਰਹਿ ਨੂੰ ਪਵਿੱਤਰਤਾਈ ਬਖਸ਼ਿਸ਼ ਕੀਤੀ ਹੈ। ਪਾਵਨ ਗੁਰਬਾਣੀ ਪੜ੍ਹ ਸੁਣ ਕੇ ਆਪ ਜੀ ਨੇ ਲਾਹਾ ਪ੍ਰਾਪਤ ਕੀਤਾ ਹੈ।
ਅਰਦਾਸ ਬੇਨਤੀ ਤੋਂ ਉਪਰੰਤ ਪਾਵਨ ਉਪਦੇਸ਼ ਜੋ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ ਹੈ, ਆਪ ਜੀ ਨੇ ਪਾਠ ਸਰਵਣ ਕੀਤਾ ਹੈ। ਆਓ ਚੰਦ ਕੁ ਮਿੰਟ ਇਸ ਪਾਵਨ ਸ਼ਬਦ ਦੀ ਵਿਚਾਰ ਨਾਲ ਜੁੜਨ ਦਾ ਯਤਨ ਕਰੀਏ। ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਸੋਰਠ ਰਾਗ ਦੇ ਅੰਦਰ ਇਹ ਪਾਵਨ ਪਵਿੱਤਰ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ। ਸੋਰਠ ਮਹੱਲਾ ਪੰਜਵਾਂ ਘਰ ਦੂਜਾ ਚੌਪਦੇ। ਸੁਰ ਤਾਲ ਦੇ ਦੂਜੇ ਘਰ ਵਿੱਚ ਇਸ ਸ਼ਬਦ ਨੂੰ ਗਾਉਣਾ ਹੈ। ਚੌਪਦੇ ਤੋਂ ਭਾਵ ਕਿ ਚਾਰ ਪਦਿਆਂ ਦਾ ਇਹ ਸ਼ਬਦ ਹੈ ਤੇ ਦੋ ਰਹਾਉ ਵਾਲੀਆਂ ਪੰਕਤੀਆਂ ਨੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਅਕਾਲ ਪੁਰਖ ਵਾਹਿਗੁਰੂ ਇੱਕ ਅਦੁੱਤੀ ਹੈ, ਇੱਕ ਰਸ ਸਾਰਿਆਂ ਦੇ ਵਿੱਚ ਵਿਆਪਕ ਹੈ ਔਰ ਸਤਿਗੁਰੂ ਦੀ ਕਿਰਪਾ ਦੇ ਨਾਲ ਉਸ ਪਰਮਾਤਮਾ ਨੂੰ ਪ੍ਰਾਪਤ ਕੀਤਾ ਜਾ ਸਕਦਾ ਹੈ। ਇਹ ਜੋ ਸ਼ਬਦ ਹੈ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਸਤਿਗੁਰੂ ਜੀ ਦੇ ਚਰਨਾਂ ਵਿੱਚ ਇੱਕ ਜਗਿਆਸੂ ਆਉਂਦਾ ਜਿਹੜਾ ਪਰਮਾਤਮਾ ਦੇ ਮਿਲਾਪ ਦੀ ਤਾਂਘ ਰੱਖਦਾ ਹੈ। ਉਹ ਆ ਕੇ ਇਹ ਅਰਦਾਸ ਕਰਦਾ ਹੈ, ਗੁਰੂ ਅਰਜਨ ਸਾਹਿਬ ਦੇ ਚਰਨਾਂ ਵਿੱਚ ਬੇਨਤੀ ਕਰਦਾ ਹੈ। ਦੋ ਪਦੇ ਜਿਨ੍ਹਾਂ ਵਿੱਚ ਬੇਨਤੀ ਹੈ ਤੇ ਅਗਲੇ ਦੋ ਪਦੇ ਜਿਹੜੇ ਨੇ ਉਹਨਾਂ ਵਿੱਚ ਗੁਰੂ ਅਰਜਨ ਸਾਹਿਬ ਜੀ ਦਾ ਜਵਾਬ ਹੈ ਕਿ ਉਹਦੀ ਬੇਨਤੀ ਦਾ ਜਵਾਬ ਸਤਿਗੁਰੂ ਨੇ ਕੀ ਦਿੱਤਾ ਹੈ। ਉਹ ਬੇਨਤੀ ਕਰਦਾ ਹੋਇਆ ਕਹਿੰਦਾ ਹੈ ਕਿ ਸੁਣ ਮੀਤਾ ਧੂਰੀ ਕਉ ਬਲ ਜਾਈ, ਇਹੋ ਮਨ ਤੇਰਾ ਭਾਈ। ਇਹ ਰਹਾਉ ਵਾਲੀਆਂ ਪੰਕਤੀਆਂ ਨੇ। ਉਹ ਜਗਿਆਸੂ ਆ ਕੇ ਗੁਰੂ ਅਰਜਨ ਸਾਹਿਬ ਨੂੰ ਕਹਿੰਦਾ ਹੈ ਕਿ ਐ ਮੇਰੇ ਮਿੱਤਰ ਸਤਿਗੁਰੂ ਜੀ, ਮੈਂ ਆਪ ਜੀ ਦੇ ਚਰਨਾਂ ਦੀ ਧੂੜ ਤੋਂ ਕੁਰਬਾਨ ਜਾਨਾ, ਮੈਂ ਆਪਣਾ ਮਨ ਤੁਹਾਨੂੰ ਅਰਪਣ ਕਰਨ ਆਇਆ ਹਾਂ, ਮੈਂ ਆਪਣਾ ਸਭ ਕੁਝ ਤੁਹਾਨੂੰ ਸਮਰਪਿਤ ਕਰਦਾ, ਆਪਣਾ ਮਨ ਤੁਹਾਨੂੰ ਅਰਪਣ ਕਰਦਾ, ਤੇ ਮੇਰੇ ਇੱਕ ਬੇਨਤੀ ਹੈ ਆਪ ਜੀ ਦੇ ਚਰਨਾਂ ਵਿੱਚ, ਤੇ ਕਿਰਪਾ ਕਰਕੇ ਮੇਰੀ ਬੇਨਤੀ ਸੁਣੋ। ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰ ਹਾਈ। ਧੰਨ ਗੁਰੂ ਅਰਜਨ ਸਾਹਿਬ ਜੀ ਨੂੰ ਉਹ ਜਗਿਆਸੂ ਸੱਜਣ ਕਹਿੰਦਾ ਕਿ ਆਪ ਜੀ ਤੇ ਮੈਂ ਅਸੀਂ ਇੱਕੋ ਹੀ ਉਸ ਪਰਿਪੂਰਨ ਪਰਮਾਤਮਾ ਦੇ ਬੱਚੇ ਹਾਂ, ਸਾਡਾ ਪਿਤਾ ਇੱਕ ਹੈ ਤੇ ਏਕਸ ਕੇ ਹਮ ਬਾਰਿਕ, ਇੱਕ ਪਰਿਪੂਰਨ ਪਰਮਾਤਮਾ ਦੇ ਅਸੀਂ ਬੱਚੇ ਹਾਂ।
ਤੇ ਬੇਨਤੀ ਕਰਾਂ, ਜਿਹੜੀ ਗੁਰਮਤਿ ਹੈ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ ਸਾਰੇ ਸੰਸਾਰ ਦੀ ਪੈਦਾਇਸ਼ ਇੱਕ ਪਰਮਾਤਮਾ ਤੋਂ ਦੱਸੀ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਭਗਤ ਕਬੀਰ ਜੀ ਦਾ ਬਚਨ ਹੈ, ਅੱਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਕਬੀਰ ਸਾਹਿਬ ਕਹਿੰਦੇ ਨੇ, ਉਸ ਅਕਾਲ ਪੁਰਖ ਵਾਹਿ ਜੀ ਵਾਹਿਗੁਰੂ ਨੇ, ਜਿਹੜਾ ਅੱਵਲ ਭਾਵ ਇੱਕੋ ਇੱਕ ਹੈ, ਜਿਹਦੇ ਵਰਗਾ ਦੂਸਰਾ ਕੋਈ ਨਹੀਂ, ਉਸ ਅੱਲਾ ਪਰਮਾਤਮਾ ਨੇ ਇਸ ਸੰਸਾਰ ਨੂੰ ਪੈਦਾ ਕੀਤਾ ਹੈ। ਤੇ ਕਬੀਰ ਸਾਹਿਬ ਕਹਿੰਦੇ ਨੇ, ਸਾਰੇ ਬੰਦੇ, ਸਾਰੀ ਕਾਇਨਾਤ ਉਸ ਪਰਮਾਤਮਾ ਦੀ ਹੈ। ਕਬੀਰ ਸਾਹਿਬ ਜੀ ਦੇ ਬਚਨ ਨੇ, ਏਕ ਨੂਰ ਤੇ ਸਭ ਜਗ ਉਪਜਿਆ। ਕਹਿੰਦੇ ਸਾਰਾ ਸੰਸਾਰ ਇੱਕ ਪਰਮਾਤਮਾ ਦੇ ਨੂਰ ਤੋਂ ਪੈਦਾ ਹੋਇਆ ਹੈ। ਕੌਣ ਭਲੇ ਕੋ ਮੰਦੇ, ਕਿਹੜੇ ਚੰਗੇ ਨੇ ਕਿਹੜੇ ਮੰਦੇ ਨੇ, ਸਾਰੇ ਹੀ ਉਸ ਪਰਮਾਤਮਾ ਦੇ ਪੈਦਾ ਕੀਤੇ ਹੋਏ ਨੇ। ਮਾਫ ਕਰਿਓ, ਇਹ ਊਚਤਾ ਨੀਚਤਾ, ਜਾਤ ਦਾ ਭੇਦ ਭਾਵ, ਵਰਣ ਵੰਡ, ਅਮੀਰੀ ਗਰੀਬੀ, ਇਹ ਇਸ ਸੰਸਾਰ ਦੀ ਖੇਡ ਹੈ। ਨਿਰੰਕਾਰ ਦੀ ਨਜ਼ਰ ਵਿੱਚ ਅਸੀਂ ਸਾਰੇ ਇੱਕੋ ਜਿਹੇ ਹਾਂ। ਤੇ ਗੁਰੂ ਅਰਜਨ ਸਾਹਿਬ ਨੂੰ ਉਹ ਜਗਿਆਸੂ ਕਹਿੰਦਾ ਹੈ ਕਿ ਸਾਡਾ ਪਿਤਾ ਇੱਕ ਹੈ, ਏਕਸ ਕੇ ਹਮ ਬਾਰਿਕ, ਇੱਕ ਪਰਮਾਤਮਾ ਦੇ ਅਸੀਂ ਬੱਚੇ ਹਾਂ। ਤੂੰ ਮੇਰਾ ਗੁਰ ਹਾਈ। ਤੇ ਗੁਰੂ ਅਰਜਨ ਸਾਹਿਬ ਨੂੰ ਕਹਿੰਦਾ ਕਿ ਤੁਸੀਂ ਮੇਰੇ ਗੁਰ ਭਾਈ ਹੋ, ਮੇਰੇ ਗੁਰੂ ਹੋ। ਸੁਣ ਮੀਤਾ, ਐ ਗੁਰੂ ਅਰਜਨ ਸਾਹਿਬ ਮੇਰੇ ਮਿੱਤਰ, ਮੇਰੀ ਬੇਨਤੀ ਸੁਣ। ਜੀਉ ਹਮਾਰਾ ਬਲ ਬਲ ਜਾਸੀ, ਮੇਰੀ ਜਿੰਦ ਮੇਰੀ ਆਤਮਾ ਤੇਰੇ ਤੋਂ ਕੁਰਬਾਨ ਬਲਿਹਾਰ ਹੈ। ਤੇ ਮੇਰੀ ਬੇਨਤੀ ਇਹ ਹੈ ਕਿ ਹਰ ਦਰਸ਼ਨ ਦੇਹੋ ਦਿਖਾਈ, ਮੈਨੂੰ ਵੀ ਉਸ ਪਰਿਪੂਰਨ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀ ਦੇ ਦਰਸ਼ਨ ਕਰਾ ਦਿਓ। ਉਹ ਬੇਨਤੀ ਕਰਕੇ ਕਹਿੰਦਾ ਕਿ ਜੇ ਤੁਸੀਂ ਮੈਨੂੰ ਪਰਮਾਤਮਾ ਦੇ ਦਰਸ਼ਨ ਕਰਾ ਦਿਓ ਤੇ ਪਾਵ ਮਲੋਵਾਂ, ਮੈਂ ਤੁਹਾਡੇ ਚਰਨ ਮਲਾਂਗਾ, ਮਲ ਮਲ ਧੋਵਾਂ ਤੇ ਮਲ ਮਲ ਕੇ ਤੁਹਾਡੇ ਚਰਨ ਧੋ ਦਿਆਂਗਾ। ਇਹ ਮਨ ਤੈ ਕੂ ਦੇਸਾਂ, ਤੇ ਆਪਣਾ ਮਨ ਮੈਂ ਤੁਹਾਨੂੰ ਅਰਪਣ ਕਰ ਦਿਆਂਗਾ। ਬਦਲੇ ਵਿੱਚ ਮੇਰੀ ਇਹ ਬੇਨਤੀ ਹੈ ਕਿ ਸੁਣ ਮੀਤਾ, ਐ ਮੇਰੇ ਮਿੱਤਰ ਮੇਰੀ ਇਹ ਬੇਨਤੀ ਸੁਣ, ਹਉ ਤੇਰੀ ਸ਼ਰਣਾਈ ਆਇਆ, ਮੈਂ ਤੇਰੀ ਸ਼ਰਨ ਦੇ ਵਿੱਚ ਆਇਆ ਹਾਂ। ਪ੍ਰਭ ਮਿਲਉ, ਮੈਂ ਪਰਮਾਤਮਾ ਨੂੰ ਮਿਲ ਪਵਾਂ। ਦੇਹੁ ਉਪਦੇਸ਼ਾ, ਮੈਨੂੰ ਕੋਈ ਐਸਾ ਉਪਦੇਸ਼ ਦਿਓ ਕਿ ਮੈਂ ਉਸ ਪਰਿਪੂਰਨ ਪਰਮਾਤਮਾ ਦੇ ਨਾਲ ਮਿਲਾਪ ਕਰ ਸਕਾਂ, ਮੈਂ ਉਸ ਪਰਮਾਤਮਾ ਨੂੰ ਮਿਲ ਪਵਾਂ, ਮੇਰਾ ਸੰਸਾਰ ਤੇ ਆਇਆ ਸਫਲ ਹੋ ਜਾਏ। ਜਗਿਆਸੂ ਨੇ ਆ ਕੇ ਇਹ ਗੁਰੂ ਅਰਜਨ ਸਾਹਿਬ ਦੇ ਚਰਨਾਂ ਵਿੱਚ ਬੇਨਤੀ ਕੀਤੀ। ਜਿਹੜਾ ਪਰਮਾਤਮਾ ਨੂੰ ਮਿਲਣ ਦੀ ਤਾਂਘ ਰੱਖਦਾ ਸੀ, ਉਹਨੇ ਆ ਕੇ ਆਖਿਆ ਕਿ ਗੁਰੂ ਅਰਜਨ ਸਾਹਿਬ, ਮੈਨੂੰ ਪਰਮਾਤਮਾ ਦੇ ਨਾਲ ਮਿਲਾ ਦਿਓ, ਮੈਂ ਆਪਣਾ ਸਾਰਾ ਕੁਝ ਤੁਹਾਨੂੰ ਅਰਪਣ ਕਰ ਦਿਆਂਗਾ, ਮੈਂ ਤੁਹਾਡੇ ਚਰਨ ਮਲ ਮਲ ਕੇ ਧੋਵਾਂਗਾ, ਮੈਂ ਆਪਣਾ ਆਪਾ ਤੁਹਾਡੇ ਤੋਂ ਕੁਰਬਾਨ ਕਰ ਦਿਆਂਗਾ, ਜੇ ਤੁਸੀਂ ਮੈਨੂੰ ਪਰਮਾਤਮਾ ਨਾਲ ਮਿਲਾ ਦਿਓ। ਤੇ ਅਗਲੀਆਂ ਦੋ ਪੰਕਤੀਆਂ ਜਿਹੜੀਆਂ ਉਹਨਾਂ ਵਿੱਚ ਗੁਰੂ ਅਰਜਨ ਸਾਹਿਬ ਜੀ ਉਹਨੂੰ ਉਪਦੇਸ਼ ਦਿੰਦੇ ਨੇ। ਪਹਿਲਾ ਉਪਦੇਸ਼ ਸਤਿਗੁਰੂ ਜੀ ਕਹਿੰਦੇ, ਸਭ ਤੋਂ ਪਹਿਲੀ ਗੱਲ ਇਹ ਹੈ ਕਿ ਮਾਨ ਨਾ ਕੀਜੈ, ਕਿਸੇ ਵੀ ਚੀਜ਼ ਦਾ ਮਾਣ ਨਹੀਂ ਕਰਨਾ। ਮਾਣ ਤੋਂ ਭਾਵ ਹੰਕਾਰ, ਚਾਹੇ ਪੈਸਾ ਹੈ, ਚਾਹੇ ਕੋਈ ਪਦਵੀ ਹੈ, ਚਾਹੇ ਕੋਈ ਵੀ ਪਰਮਾਤਮਾ ਨੇ ਸਾਨੂੰ ਕੋਈ ਦਾਤ ਦਿੱਤੀ ਹੈ। ਗੁਰੂ ਅਰਜਨ ਸਾਹਿਬ ਕਹਿੰਦੇ ਨੇ ਸਭ ਤੋਂ ਪਹਿਲਾ ਉਪਦੇਸ਼ ਇਹ ਹੈ ਕਿ ਕਿਸੇ ਵੀ ਚੀਜ਼ ਦਾ ਮਾਣ ਨਾ ਕਰੀਂ, ਕਿਉਂਕਿ ਮਾਣ ਜਿਹੜਾ ਹੈ, ਹੰਕਾਰ ਜਿਹੜਾ ਹੈ, ਉਹ ਪਰਮਾਤਮਾ ਦੇ ਦਰ ਤੇ ਪ੍ਰਵਾਨ ਨਹੀਂ ਹੈ। ਚਾਹੇ ਰੱਤਾ ਜਿੰਨਾ ਵੀ ਹੰਕਾਰ ਹੈ ਨਾ, ਪਰਮਾਤਮਾ ਉਹ ਵੀ ਪ੍ਰਵਾਨ ਨਹੀਂ ਕਰਦਾ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਸਤਿਗੁਰੂ ਜੀ ਦੀ ਸ਼ਰਨ ਦੇ ਵਿੱਚ ਇੱਕ ਸਿੱਖ ਆਉਂਦਾ, ਇਹਦਾ ਨਾਮ ਸੀ ਭਾਈ ਲਾਲ ਸਿੰਘ। ਇਹ ਕਾਰੀਗਰ ਸੀ, ਹਥਿਆਰ ਬਣਾਉਂਦਾ ਸੀ, ਇਸ ਤਰ੍ਹਾਂ ਜਿਹੜੇ ਸ਼ਸਤਰ ਨੇ ਉਹ ਬਣਾਇਆ ਕਰਦਾ ਸੀ। ਭਾਈ ਲਾਲ ਸਿੰਘ ਨੇ ਗੈਂਡੇ ਦੇ ਚਮੜੇ ਤੋਂ ਇੱਕ ਢਾਲ ਤਿਆਰ ਕੀਤੀ, ਤੇਰੀ ਪਰਤ ਉਹਦੀ ਢਾਲ ਦੀ ਬਣਾਈ, ਤੇਰੀ ਪਰਤ ਦੀ ਉਹਨੇ ਢਾਲ ਬਣਾਈ। ਬੜੀ ਮਿਹਨਤ ਕੀਤੀ, ਬੜੀ ਉਹ ਕੁੱਟ-ਕੁੱਟ ਕੇ ਉਹਨੇ ਢਾਲ ਜਿਹੜੀ ਤਿਆਰ ਕੀਤੀ ਤੇ ਬੜੀ ਮਜ਼ਬੂਤ ਤੇ ਐਨ ਫੁੱਲ ਵਾਂਗ ਹੌਲੀ ਢਾਲ ਸੀ। ਉਹ ਲੈ ਕੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀ ਸ਼ਰਨ ਵਿੱਚ ਆਇਆ ਤੇ ਸਤਿਗੁਰੂ ਜੀ ਨੂੰ ਉਹ ਢਾਲ ਭੇਟ ਕਰਦਾ ਹੈ। ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਢਾਲ ਨੂੰ ਚੁੱਕਦੇ ਨੇ ਤੇ ਬੜੀ ਹੌਲੀ ਢਾਲ ਸੀ। ਸਤਿਗੁਰੂ ਕਹਿੰਦੇ, ਭਾਈ ਲਾਲ ਸਿੰਘ, ਇਹ ਢਾਲ ਬੜੀ ਹੌਲੀ ਹੈ ਤੇ ਬੜੀ ਮਜ਼ਬੂਤ ਲੱਗਦੀ ਹੈ। ਸਤਿਗੁਰੂ ਨੇ ਉਹ ਢਾਲ ਆਪਣੇ ਕੋਲ ਬੈਠੇ ਸਿੱਖਾਂ ਨੂੰ ਫੜਾਈ। ਸਾਰੇ ਸਿੱਖਾਂ ਨੇ ਜਿੰਨੇ ਉੱਥੇ ਬੈਠੇ ਸੀ ਵਾਰੀ-ਵਾਰੀ ਢਾਲ ਫੜ ਕੇ ਵੇਖੀ, ਬੜੀ ਹੌਲੀ ਢਾਲ ਤੇ ਬੜੀ ਮਜ਼ਬੂਤ ਢਾਲ ਹੈ। ਜਦੋਂ ਸਾਰਿਆਂ ਨੇ ਉਸਤਤ ਕੀਤੀ ਤੇ ਭਾਈ ਲਾਲ ਸਿੰਘ ਜਿਹੜਾ ਸੀ ਨਾ, ਉਹਦੇ ਮਨ ਵਿੱਚ ਥੋੜ੍ਹਾ ਜਿਹਾ ਹੰਕਾਰ ਆ ਗਿਆ। ਮਨ ਵਿੱਚ ਹੰਕਾਰ ਆ ਗਿਆ ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀ ਸ਼ਰਨ ਵਿੱਚ ਕਹਿੰਦਾ ਹੈ, ਸਤਿਗੁਰੂ ਜੀ, ਮੈਂ ਬੜੀ ਮਿਹਨਤ ਕੀਤੀ ਇਸ ਢਾਲ ਤੇ, ਤੇਰੀ ਪਰਤ ਵਾਲੀ ਢਾਲ ਹੈ, ਮੈਂ ਇਹਨੂੰ ਬੜਾ ਕੁੱਟ-ਕੁੱਟ ਕੇ ਬੜੀ ਮਿਹਨਤ ਨਾਲ ਤਿਆਰ ਕੀਤਾ ਹੈ ਤੇ ਸਤਿਗੁਰੂ ਜੀ, ਮੈਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਕਰਾਂ, ਇਹ ਜਿਹੜੀ ਢਾਲ ਹੈ ਨਾ, ਇਹਦੇ ਵਿੱਚੋਂ ਕੋਈ ਵੀ ਸ਼ਸਤਰ ਜਿਹੜਾ ਉਹ ਲੰਘ ਨਹੀਂ ਸਕਦਾ। ਸਤਿਗੁਰੂ ਜੀ, ਇਹਦੇ ਚੋਂ ਗੋਲੀ ਤੱਕ ਪਾਰ ਨਹੀਂ ਜਾ ਸਕਦੀ, ਇੰਨੀ ਮਜ਼ਬੂਤ ਢਾਲ ਹੈ ਤੇ ਫੁੱਲ ਵਰਗੀ ਹੌਲੀ ਢਾਲ ਹੈ।
ਗੁਰੂ ਸਾਹਿਬ ਕਹਿਣ ਲੱਗੇ, ਲਾਲ ਸਿੰਘ ਬਿਲਕੁਲ ਠੀਕ ਗੱਲ ਹੈ। ਕਹਿੰਦਾ ਨਹੀਂ ਸਤਿਗੁਰੂ ਜੀ, ਸੱਚਮੁੱਚ ਮੈਂ ਸੱਚ ਕਹਿੰਦਾ, ਇਹਦੇ ਵਰਗੀ ਢਾਲ ਤੁਸੀਂ ਵੇਖੀ ਹੀ ਕਿਤੇ ਨਹੀਂ ਹੋਣੀ। ਮਾਣ ਆ ਗਿਆ, ਹੰਕਾਰ ਆ ਗਿਆ। ਗੁਰੂ ਸਾਹਿਬ ਕਹਿੰਦੇ ਨਹੀਂ ਭਾਈ ਲਾਲ ਸਿੰਘ ਠੀਕ ਹੈ, ਤੂੰ ਮਿਹਨਤ ਕੀਤੀ ਹੈ, ਚੰਗੀ ਢਾਲ ਬਣਾਈ ਹੈ। ਪਰ ਭਾਈ ਲਾਲ ਸਿੰਘ ਜਿਹੜਾ ਸੀ ਉਹ ਕਹਿੰਦਾ ਨਹੀਂ ਸਤਿਗੁਰੂ, ਤੁਸੀਂ ਪਰਖ ਕਰ ਸਕਦੇ ਹੋ, ਪਰਖ ਕੇ ਵੇਖ ਸਕਦੇ ਹੋ, ਸੱਚਮੁੱਚ ਇਹਦੇ ਚੋਂ ਗੋਲੀ ਨਹੀਂ ਲੰਘਦੀ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਸਮਝ ਗਏ ਹੁਣ ਇਹਦੇ ਮਨ ਵਿੱਚ ਹੰਕਾਰ ਆ ਗਿਆ, ਇਹਨੂੰ ਆਪਣੀ ਬਣਾਈ ਢਾਲ ਦਾ ਜਿਹੜਾ ਹੰਕਾਰ ਹੋਇਆ। ਸਤਿਗੁਰੂ ਕਹਿੰਦੇ ਲਾਲ ਸਿੰਘ ਫਿਰ ਠੀਕ ਹੈ, ਅੱਜ ਨਹੀਂ ਪਰ ਕੱਲ੍ਹ ਇਹ ਢਾਲ ਲੈ ਕੇ ਆਈ, ਕੱਲ੍ਹ ਤੇਰੀ ਢਾਲ ਦੀ ਪਰਖ ਕਰਾਂਗੇ। ਭਾਈ ਲਾਲ ਸਿੰਘ ਢਾਲ ਲੈ ਕੇ ਦਰਬਾਰ ਚੋਂ ਜਦੋਂ ਬਾਹਰ ਨਿਕਲਿਆ ਤੇ ਇੱਕਦਮ ਮਨ ਦੇ ਵਿੱਚ ਇੱਕ ਖਿਆਲ ਆਇਆ ਕਿ ਗੁਰੂ ਸਰਬ ਕਲਾ ਸਮਰੱਥ ਹੈ, ਗੁਰੂ ਜੋ ਚਾਹਵੇ ਕਰ ਸਕਦਾ ਹੈ, ਤੇ ਜੇ ਗੁਰੂ ਨੇ ਕਿਰਪਾ ਕੀਤੀ, ਜੇ ਸਤਿਗੁਰੂ ਨੇ ਕੱਲ੍ਹ ਗੋਲੀ ਚਲਾਈ, ਢਾਲ ਵਿੰਨ ਦਿੱਤੀ, ਇਹਦੇ ਵਿੱਚੋਂ ਗੋਲੀ ਲੰਘ ਗਈ ਕਿ ਮੇਰੀ ਕੀ ਇੱਜ਼ਤ ਰਹਿ ਜਾਏਗੀ। ਮੈਂ ਤੇ ਬੜੇ ਮਾਣ ਨਾਲ ਆਖਿਆ ਕਿ ਇਹ ਢਾਲ ਜਿਹੜੀ ਬੜੀ ਮਜ਼ਬੂਤ ਹੈ, ਇਹਦੇ ਚੋਂ ਗੋਲੀ ਨਹੀਂ ਲੰਘ ਸਕਦੀ, ਤੇ ਜੇ ਕੱਲ੍ਹ ਗੋਲੀ ਲੰਘ ਗਈ ਤੇ ਮੇਰੀ ਭਰੇ ਦਰਬਾਰ ਵਿੱਚ ਬੇਇੱਜ਼ਤੀ ਹੋ ਜਾਏਗੀ, ਮੇਰਾ ਕੀ ਬਣੇਗਾ। ਮਨ ਵਿੱਚ ਸੋਚਾਂ ਸੋਚਦਾ ਘਰ ਆਇਆ। ਪਤਨੀ ਇਹਦੀ ਘਰ ਵਿੱਚ ਸੀ, ਜਿਹੜਾ ਉੱਥੇ ਤੰਬੂ ਜਿਵੇਂ ਲਾ ਕੇ ਰਹਿੰਦੀ ਸੀ ਸੰਗਤ, ਉੱਥੇ ਤੰਬੂ ਦੇ ਵਿੱਚ ਆਉਂਦਾ। ਇਹਦੀ ਪਤਨੀ ਨੇ ਵੇਖਿਆ ਕਿ ਚਿਹਰਾ ਮੁਰਝਾਇਆ ਹੋਇਆ, ਬੜਾ ਨਿਰਾਸ਼ ਹੈ, ਤੇ ਪੁੱਛਦੀ ਹੈ ਭਾਈ ਲਾਲ ਸਿੰਘ ਨੂੰ ਕਿ ਤੁਸੀਂ ਤੇ ਬੜੇ ਖੁਸ਼ ਸੀ ਕਿ ਮੈਂ ਬੜੀ ਮਿਹਨਤ ਨਾਲ ਢਾਲ ਬਣਾ ਕੇ ਲਿਆਇਆ, ਗੁਰੂ ਸਾਹਿਬ ਨੂੰ ਭੇਟ ਕਰਨੀ ਹੈ ਤੇ ਸਤਿਗੁਰੂ ਬੜੇ ਖੁਸ਼ ਹੋਣਗੇ, ਤੇ ਤੂੰ ਨਿਰਾਸ਼ ਹੋ ਕੇ ਆਇਆ, ਤੇਰੇ ਚਿਹਰੇ ਤੇ ਨਿਰਾਸ਼ਾ ਉਦਾਸੀ ਕਿਉਂ ਹੈ? ਭਾਈ ਲਾਲ ਸਿੰਘ ਕਹਿੰਦੇ ਅਸਲ ਵਿੱਚ ਮੇਰੇ ਕੋਲੋਂ ਬੜੀ ਵੱਡੀ ਭੁੱਲ ਹੋ ਗਈ, ਮੈਂ ਗੁਰੂ ਦੇ ਸਾਹਮਣੇ ਹੰਕਾਰ ਕਰ ਬੈਠਾ, ਮੈਂ ਗੁਰੂ ਗੋਬਿੰਦ ਸਿੰਘ ਦੇ ਸਾਹਮਣੇ ਕਹਿ ਬੈਠਾ ਕਿ ਇਸ ਢਾਲ ਚੋਂ ਗੋਲੀ ਨਹੀਂ ਲੰਘੇਗੀ। ਕਹਿੰਦੀ ਫਿਰ ਕੀ ਹੋਇਆ? ਕਹਿੰਦਾ ਹੋਇਆ ਤੇ ਕੁਝ ਨਹੀਂ, ਕੱਲ੍ਹ ਗੁਰੂ ਗੋਬਿੰਦ ਸਿੰਘ ਕਹਿੰਦੇ ਨੇ ਇਹਦੀ ਪਰਖ ਕਰਨੀ ਹੈ, ਗੁਰੂ ਗੋਬਿੰਦ ਸਿੰਘ ਨੇ ਗੋਲੀ ਚਲਾਉਣੀ ਹੈ, ਤੇ ਮੈਨੂੰ ਪਤਾ ਕਿ ਗੁਰੂ ਗੋਬਿੰਦ ਸਿੰਘ ਦੀ ਚਲਾਈ ਗੋਲੀ ਨੇ ਇਸ ਢਾਲ ਨੂੰ ਚੀਰ ਦੇਣਾ, ਉਹ ਗੋਲੀ ਇਹਦੇ ਵਿੱਚੋਂ ਲੰਘ ਜਾਣੀ ਹੈ ਤੇ ਭਰੇ ਦਰਬਾਰ ਵਿੱਚ ਮੇਰੀ ਬੇਇੱਜ਼ਤੀ ਹੋ ਜਾਣੀ ਹੈ। ਉਹਦੀ ਪਤਨੀ ਸਿਆਣੀ ਸੀ, ਗੁਰੂ ਦੇ ਭਰੋਸੇ ਵਾਲੀ ਸੀ। ਕਹਿਣ ਲੱਗੀ ਫਿਰ ਕੀ ਹੋਇਆ, ਅਜੇ ਵੀ ਵੇਲਾ ਕੋਈ ਨਾ ਕੋਈ ਜੁਗਤ ਜ਼ਰੂਰ ਹੋਏਗੀ। ਦੋਵੇਂ ਮਿਲ ਕੇ ਵਿਚਾਰ ਕਰਦੇ ਨੇ ਕਿ ਗੁਰੂ ਗੋਬਿੰਦ ਸਿੰਘ ਨੇ ਪੰਜਾਂ ਪਿਆਰਿਆਂ ਨੂੰ ਬੜਾ ਮਾਣ ਦਿੱਤਾ ਹੈ, ਤੇ ਆਪਾਂ ਕਿਉਂ ਨਾ ਪੰਜ ਸਿੰਘਾਂ ਨੂੰ ਆਪਣੇ ਘਰ ਸੱਦੀਏ, ਉਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾਈਏ, ਉਹਨਾਂ ਦੇ ਅੱਗੇ ਆਪਾਂ ਅਰਦਾਸ ਤਰਲਾ ਲਈਏ ਕਿ ਉਹ ਗੁਰੂ ਕੋਲੋਂ ਸਾਡੀ ਭੁੱਲ ਬਖਸ਼ਵਾ ਦੇਣ, ਤੇ ਇਹ ਢਾਲ ਦੀ ਪਰਖ ਜਿਹੜੀ ਹੈ ਉਹਦੇ ਵਿੱਚ ਗੁਰੂ ਸਾਹਿਬ ਆਪ ਹੀ ਕਿਰਪਾ ਕਰਕੇ ਸਾਡੀ ਇੱਜ਼ਤ ਪੱਤ ਰੱਖ ਲੈਣ।
ਭਾਈ ਲਾਲ ਸਿੰਘ ਕਹਿੰਦਾ ਗੱਲ ਤੇ ਠੀਕ ਹੈ। ਇਹਨਾਂ ਨੇ ਪੰਜ ਸਿੰਘ ਸੱਦੇ। ਅੱਜ ਵੀ ਮੈਂ ਬੇਨਤੀ ਕਰਾਂ, ਗੁਰੂ ਗੋਬਿੰਦ ਸਿੰਘ ਦਾ ਇਹ ਬਚਨ ਹੈ ਕਿ ਕੋਈ ਵੀ ਮੁਸੀਬਤ ਹੈ, ਕੋਈ ਵਿਘਨ ਹੈ, ਰੁਕਾਵਟ ਹੈ, ਕੋਈ ਕਾਰਜ ਦੇ ਵਿੱਚ ਵਿਘਨ ਪੈਂਦੇ, ਕਾਰਜ ਪੂਰਾ ਨਹੀਂ ਹੁੰਦਾ, ਕਿਸੇ ਵੀ ਤਰ੍ਹਾਂ ਦੀ ਘਰ ਦੇ ਵਿੱਚ ਕੋਈ ਮੁਸੀਬਤ ਹੈ ਨਾ, ਤੇ ਪੰਜ ਸਿੰਘਾਂ ਨੂੰ ਘਰ ਸੱਦੋ, ਉਹਨਾਂ ਵਾਸਤੇ ਸ਼ਰਧਾ ਭਾਵਨਾ ਪਿਆਰ ਦੇ ਨਾਲ ਗੁਰੂ ਗੁਰੂ ਜਪਦਿਆਂ ਪ੍ਰਸ਼ਾਦਾ ਤਿਆਰ ਕਰੋ। ਉਹਨਾਂ ਨੂੰ ਬੇਨਤੀ ਕਰੋ ਜੀ ਬਾਣੀ ਪ੍ਰਸ਼ਾਦਾ ਛਕਣ ਤੋਂ ਪਹਿਲਾਂ ਕੋਈ ਬਾਣੀ ਪੜ੍ਹਦੇ ਹੋ, ਜਪਜੀ ਸਾਹਿਬ ਕੋਈ ਹੋਰ ਬਾਣੀ ਦਾ ਜਪ ਕਰਨ, ਬਾਣੀ ਪੜ੍ਹ ਕੇ ਫਿਰ ਉਹਨਾਂ ਦੇ ਹੱਥ ਪੈਰ ਧੁਆ ਕੇ ਉਹਨਾਂ ਦੇ ਅਗਾੜੀ ਬੜੀ ਸੁਚਮਤਾ ਨਾਲ ਸ਼ਰਧਾ ਭਾਵਨਾ ਦੇ ਨਾਲ ਪ੍ਰਸ਼ਾਦਾ ਭੇਟ ਕਰੋ, ਉਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾਓ ਤੇ ਉਹਨਾਂ ਨੂੰ ਕਹੋ ਕਿ ਗੁਰੂ ਚਰਨਾਂ ਵਿੱਚ ਸਾਡੀ ਅਰਦਾਸ ਕਰਿਓ। ਪੰਜ ਸਿੰਘ ਭਾਵਨਾ ਵਾਲੇ ਸ਼ਰਧਾ ਭਾਵਨਾ ਤੇ ਗੁਰੂ ਦੇ ਭਰੋਸੇ ਤੇ ਅਰਦਾਸ ਕਰਨਗੇ ਨਾ, ਤੇ ਸੱਚ ਕਰਕੇ ਜਾਣਿਓ ਅੱਜ ਵੀ ਉਹਨਾਂ ਦੀ ਕੀਤੀ ਅਰਦਾਸ ਨੂੰ ਗੁਰੂ ਫਲ ਜ਼ਰੂਰ ਲਾਉਂਦਾ। ਪੰਜ ਪਿਆਰਿਆਂ ਦੀ ਗੁਰੂ ਰੂਪ ਹੋ ਕੇ ਕੀਤੀ ਅਰਦਾਸ ਅੱਜ ਵੀ ਗੁਰੂ ਪ੍ਰਵਾਨ ਕਰਦਾ ਹੈ। ਉਹਨਾਂ ਪਤੀ ਪਤਨੀ ਨੇ ਬੜੀ ਸ਼ਰਧਾ ਭਾਵਨਾ ਦੇ ਨਾਲ ਪ੍ਰਸ਼ਾਦਾ ਤਿਆਰ ਕੀਤਾ, ਗੁਰੂ ਗੁਰੂ ਜਪਦਿਆਂ ਬਾਣੀ ਪੜ੍ਹਦਿਆਂ ਉਹਨਾਂ ਨੇ ਪ੍ਰਸ਼ਾਦਾ ਪਕਾਇਆ। ਪ੍ਰਸ਼ਾਦਾ ਤਿਆਰ ਹੋ ਗਿਆ, ਪੰਜ ਸਿੰਘ ਤਿਆਰ ਬਰ ਤਿਆਰ ਆ ਕੇ ਚੌਂਕੜਾ ਲਾ ਕੇ ਬੈਠ ਗਏ। ਉਹਨਾਂ ਨੇ ਜਪਜੀ ਸਾਹਿਬ ਦਾ ਪਾਠ ਕੀਤਾ, ਇਹਨਾਂ ਨੇ ਥਾਲ ਰੱਖੇ ਪ੍ਰਸ਼ਾਦਾ ਪਰੋਸਿਆ, ਗੁਰੂ ਕੇ ਸਿੰਘਾਂ ਨੇ ਪ੍ਰਸ਼ਾਦਾ ਪਾਣੀ ਛਕਿਆ। ਭਾਈ ਲਾਲ ਸਿੰਘ ਨੇ ਸਾਰੀ ਹਕੀਕਤ ਉਹਨਾਂ ਨੂੰ ਦੱਸ ਦਿੱਤੀ ਕਿ ਕੀ ਕੁਝ ਮੈਂ ਕੀਤਾ ਤੇ ਮੇਰੀ ਕਿਰਪਾ ਕਰਕੇ ਭੁੱਲ ਬਖਸ਼ਵਾ ਦਿਓ ਤੇ ਗੁਰੂ ਅੱਗੇ ਅਰਦਾਸ ਕਰੋ ਕਿ ਭਰੇ ਦਰਬਾਰ ਵਿੱਚ ਮੇਰੀ ਇੱਜ਼ਤ ਪੱਤ ਬਣ ਆਵੇ। ਪੰਜਾਂ ਪਿਆਰਿਆਂ ਨੇ ਅਰਦਾਸ ਕੀਤੀ, ਲਾਲ ਸਿੰਘ ਭੁੱਲ ਤੇ ਤੂੰ ਬੜੀ ਵੱਡੀ ਕੀਤੀ ਹੈ, ਪਰ ਗੁਰੂ ਦਾ ਬਿਰਦ ਹੈ, ਆਪਣਿਆਂ ਦੀ ਲਾਜ ਰੱਖਦਾ, ਅਸੀਂ ਅਰਦਾਸ ਕਰਦੇ ਹਾਂ ਗੁਰੂ ਜ਼ਰੂਰ ਤੇਰੇ ਤੇ ਕਿਰਪਾ ਕਰੇਗਾ। ਭਾਈ ਲਾਲ ਸਿੰਘ ਇਤਿਹਾਸ ਕਹਿੰਦਾ ਸਾਰੀ ਰਾਤ ਉਹਨੇ ਅੱਖ ਨਹੀਂ ਲਾਈ, ਸਾਰੀ ਰਾਤ ਜਾਗਦਾ ਰਿਹਾ, ਬਾਣੀ ਪੜ੍ਹਦਾ ਰਿਹਾ, ਗੁਰੂ ਅੱਗੇ ਤਰਲੇ ਲੈਂਦਾ ਰਿਹਾ, ਸਤਿਗੁਰੂ ਮੇਰੇ ਕੋਲੋਂ ਭੁੱਲ ਹੋ ਗਈ, ਮੈਂ ਮਾਣ ਕਰ ਬੈਠਾ, ਮੈਂ ਹੰਕਾਰ ਕਰ ਬੈਠਾ, ਤੇਰਾ ਬਿਰਦ ਹੈ, ਆਪਣੇ ਬਿਰਦ ਬਾਣੇ ਦੀ ਲਾਜ ਰੱਖੀ ਤੇ ਮੇਰੀ ਇੱਜ਼ਤ ਪੱਤ ਦਾ ਰਖਵਾਲਾ ਬਣੀਂ। ਦਿਨ ਚੜ੍ਹਿਆ, ਭਾਈ ਲਾਲ ਸਿੰਘ ਢਾਲ ਲੈ ਕੇ ਗੁਰੂ ਕੇ ਦਰਬਾਰ ਪਹੁੰਚਦਾ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀਵਾਨਾਂ ਦੀ ਸਮਾਪਤੀ ਤੇ ਕਹਿੰਦੇ ਨੇ, ਲਾਲ ਸਿੰਘ ਢਾਲ ਲੈ ਕੇ ਆਏ? ਕਹਿੰਦਾ ਜੀ ਸਤਿਗੁਰੂ ਲੈ ਕੇ ਆਏ, ਪਰ ਅੱਜ ਕੱਲ੍ਹ ਜਿਹੜਾ ਮਾਣ ਸੀ ਅੱਜ ਉਹ ਚਿਹਰੇ ਤੇ ਮਾਣ ਨਹੀਂ ਸੀ, ਅੱਜ ਤੇ ਦਇਆ, ਅੱਜ ਤੇ ਤਰਲਾ ਸੀ ਮਨ ਦੇ ਵਿੱਚ, ਗੁਰੂ ਦੇ ਅੱਗੇ ਅਰਦਾਸਾਂ ਕਰ ਰਿਹਾ ਸੀ ਕਿ ਮੇਰੀ ਇੱਜ਼ਤ ਬਣੀ ਰਵੇ। ਕਹਿੰਦਾ ਸਤਿਗੁਰੂ ਲਿਆਏ। ਸਤਿਗੁਰੂ ਜੀ ਕਹਿੰਦੇ ਲਿਆ ਫਿਰ ਤੇਰੀ ਢਾਲ ਦੀ ਪਰਖ ਕਰੀਏ। ਕਲਗੀਧਰ ਸੱਚੇ ਪਾਤਸ਼ਾਹ ਜੀ ਦੇ ਸਾਹਮਣੇ ਢਾਲ ਲੈ ਕੇ ਖੜ੍ਹਾ ਹੋ ਗਿਆ।
ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦਾ ਇੱਕ ਸਿੱਖ ਸੀ ਭਾਈ ਆਲਮ ਸਿੰਘ। ਸਤਿਗੁਰੂ ਕਹਿੰਦੇ, ਭਾਈ ਆਲਮ ਸਿੰਘ ਬੰਦੂਕ ਲਿਆਓ। ਬੰਦੂਕ ਲਿਆਂਦੀ। ਸਤਿਗੁਰੂ ਕਹਿੰਦੇ, ਭਾਈ ਆਲਮ ਸਿੰਘ ਤੁਸੀਂ ਨਿਸ਼ਾਨਾ ਲਾਓ। ਇਤਿਹਾਸ ਕਹਿੰਦਾ ਭਾਈ ਆਲਮ ਸਿੰਘ ਨੇ ਚਾਰ ਵਾਰੀ ਗੋਲੀ ਚਲਾਈ, ਚਾਰੇ ਵਾਰ ਗੋਲੀ ਢਾਲ ਦੇ ਲਾਗਿਓਂ ਨਹੀਂ ਲੰਘੀ, ਹਰ ਵੇਲੇ ਇੱਧਰੋਂ ਉੱਧਰੋਂ ਲੰਘ ਜਾਂਦੀ ਸੀ, ਢਾਲ ਤੇ ਗੋਲੀ ਲੱਗੀ ਹੋਈ ਕੋਈ ਨਹੀਂ। ਫਿਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਆਪਣੇ ਹੱਥ ਵਿੱਚ ਬੰਦੂਕ ਫੜ ਲਈ। ਲਾਲ ਸਿੰਘ ਉਹ ਢਾਲ ਆਪਣੀ ਛਾਤੀ ਤੇ ਲਾ ਕੇ ਖੜ੍ਹਾ ਹੈ ਕਿ ਜੇ ਗੋਲੀ ਲੰਘੇਗੀ ਵੀ ਤੇ ਮੇਰੀ ਛਾਤੀ ਚੋਂ ਲੰਘ ਕੇ ਜਾਏਗੀ, ਜੇ ਢਾਲ ਨੂੰ ਲੰਘ ਕੇ ਜਾਏਗੀ ਤੇ ਮੇਰੀ ਛਾਤੀ ਵਿੱਚ ਵੱਜੇਗੀ, ਗੁਰੂ ਕੇ ਹੱਥੋਂ ਸ਼ਹਾਦਤ ਪ੍ਰਾਪਤ ਕਰ ਜਾਵਾਂਗਾ ਤੇ ਮੇਰੀ ਇੱਜ਼ਤ ਪਤ ਬਣੀ ਰਹੇਗੀ। ਛਾਤੀ ਤੇ ਢਾਲ ਰੱਖ ਕੇ ਭਾਈ ਲਾਲ ਸਿੰਘ ਖੜ੍ਹਾ ਹੋ ਗਿਆ। ਕਲਗੀਧਰ ਸੱਚੇ ਪਾਤਸ਼ਾਹ ਜੀ ਨੇ ਨਿਸ਼ਾਨਾ ਬੰਨ੍ਹਿਆ। ਢਾਲ ਦੇ ਸਾਹਮਣੇ ਸਤਿਗੁਰੂ ਬੰਦੂਕ ਲੈ ਕੇ ਖੜ੍ਹੇ ਨਿਸ਼ਾਨਾ ਲਾਉਣ ਦਾ ਯਤਨ ਕਰਦੇ ਨੇ। ਸਤਿਗੁਰੂ ਬਾਰ-ਬਾਰ ਬੰਦੂਕ ਸਿੱਧੀ ਕਰਦੇ ਨੇ ਤੇ ਨਿਸ਼ਾਨਾ ਨਹੀਂ ਲਾ ਰਹੇ। ਕੁਝ ਸਮਾਂ ਇਸ ਤਰ੍ਹਾਂ ਲੰਘ ਗਿਆ ਤੇ ਅਖੀਰ ਸਤਿਗੁਰੂ ਨੇ ਬੰਦੂਕ ਰੱਖ ਦਿੱਤੀ। ਭਾਈ ਲਾਲ ਸਿੰਘ, ਸਾਰੀ ਸੰਗਤ ਵੇਖ ਰਹੀ ਸੀ, ਕੋਲ ਖੜ੍ਹਾ ਸਿੱਖ ਪੁੱਛਦਾ, ਸਤਿਗੁਰੂ ਕੀ ਗੱਲ ਹੋਈ, ਨਿਸ਼ਾਨਾ ਕਿਉਂ ਨਹੀਂ ਲਾ ਰਹੇ? ਕਲਗੀਧਰ ਸੱਚੇ ਪਾਤਸ਼ਾਹ ਕਹਿੰਦੇ, ਲਾਲ ਸਿੰਘ ਨੂੰ ਪੁੱਛੋ। ਲਾਲ ਸਿੰਘ ਨੂੰ ਪੁੱਛਿਆ, ਲਾਲ ਸਿੰਘ ਕੀ ਗੱਲ ਹੈ? ਉਹ ਕਹਿੰਦਾ, ਅਸਲ ਵਿੱਚ ਗੁਰੂ ਨੇ ਆਪ ਹੀ ਕਿਰਪਾ ਕੀਤੀ ਹੈ, ਮੈਂ ਤੇ ਪੰਜਾਂ ਪਿਆਰਿਆਂ ਕੋਲੋਂ ਅਰਦਾਸ ਕਰਾਈ, ਮੈਨੂੰ ਆਪਣੀ ਭੁੱਲ ਦਾ ਜਦੋਂ ਪਛਤਾਵਾ ਹੋਇਆ, ਪੰਜ ਸਿੰਘਾਂ ਨੇ ਗੁਰੂ ਚਰਨਾਂ ਵਿੱਚ ਅਰਦਾਸ ਕੀਤੀ। ਕਹਿੰਦਾ ਮੈਨੂੰ ਨਹੀਂ ਪਤਾ ਗੁਰੂ ਕੀ ਖੇਡ ਵਰਤਾ ਰਿਹਾ ਹੈ, ਪਰ ਮੈਂ ਤੇ ਆਹ ਕੁਝ ਕੀਤਾ, ਗੁਰੂ ਚਰਨਾਂ ਵਿੱਚ ਅਰਦਾਸ ਕੀਤੀ ਸੀ। ਕਲਗੀਧਰ ਸੱਚੇ ਪਾਤਸ਼ਾਹ ਕਹਿੰਦੇ, ਲਾਲ ਸਿੰਘ ਅਸਲ ਵਿੱਚ ਤੇਰੇ ਅੰਦਰ ਜਿਹੜਾ ਮਾਣ ਸੀ, ਹੰਕਾਰ ਸੀ, ਉਹ ਨਿਕਲ ਗਿਆ। ਤੇਰੀ ਢਾਲ ਤੇ ਮੈਂ ਨਿਸ਼ਾਨਾ ਤਾਂ ਨਹੀਂ ਲਾਉਂਦਾ ਕਿਉਂਕਿ ਜਦੋਂ ਮੈਂ ਢਾਲ ਵੱਲ ਬੰਦੂਕ ਕਰਦਾ ਨਾ ਤੇ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਤੇਗ ਬਹਾਦਰ ਸਾਹਿਬ ਤੱਕ ਦਸੇ ਗੁਰੂ, ਨੌਵੇਂ ਗੁਰੂ ਤੇਰੀ ਢਾਲ ਦੇ ਸਾਹਮਣੇ ਆ ਕੇ ਖੜ੍ਹੇ ਹੋ ਜਾਂਦੇ ਨੇ, ਉਹ ਮੈਨੂੰ ਨਿਸ਼ਾਨਾ ਲੋਕ ਤੋਂ ਰੋ- ਲਾਉਣ ਤੋਂ ਰੋਕਦੇ ਨੇ, ਇਸ ਕਰਕੇ ਮੈਂ ਬੰਦੂਕ ਨਹੀਂ ਚਲਾ ਸਕਿਆ। ਭਾਈ ਲਾਲ ਸਿੰਘ ਸੱਚਮੁੱਚ ਤੇਰੀ ਢਾਲ ਮਜ਼ਬੂਤ ਹੈ, ਪਰ ਜਦੋਂ ਮਨ ਵਿੱਚ ਹੰਕਾਰ ਆ ਜਾਏ ਨਾ ਤੇ ਉਸ ਹੰਕਾਰ ਦੇ ਕਰਕੇ ਜਿਹੜਾ ਮਨ ਹੈ ਉਹ ਫਿਰ ਪਛਤਾਵਾ ਕਰਦਾ ਕਿ ਕਿਉਂ ਇਹ ਹੰਕਾਰ ਕੀਤਾ। ਸਤਿਗੁਰੂ ਨੇ ਭਾਈ ਲਾਲ ਸਿੰਘ ਨੂੰ ਫਿਰ ਅਸੀਸਾਂ ਦੇ ਕੇ, ਬਖਸ਼ਿਸ਼ਾਂ ਦੇ ਕੇ, ਇਨਾਮ ਦੇ ਕੇ ਤੋਰਿਆ। ਕਹਿਣ ਤੋਂ ਭਾਵ ਜਿਹੜਾ ਮਾਣ ਹੈ ਉਹੀ ਪਰਮਾਤਮਾ ਦੇ ਰਸਤੇ ਦੀ ਸਭ ਤੋਂ ਵੱਡੀ ਰੁਕਾਵਟ ਹੈ। ਗੁਰੂ ਅਰਜਨ ਸਾਹਿਬ ਕਹਿੰਦੇ, ਮਾਣ ਨਾ ਕੀਜੈ, ਸਭ ਤੋਂ ਪਹਿਲਾ ਉਪਦੇਸ਼ ਹੰਕਾਰ ਨਹੀਂ ਕਰਨਾ। ਸ਼ਰਨ ਪਰੀਜੈ, ਤੇ ਗੁਰੂ ਦੀ ਪਰਮਾਤਮਾ ਦੀ ਸ਼ਰਨ ਵਿੱਚ ਰਹਿਣਾ। ਕਰੈ ਸੋ ਭਲਾ ਮਨਾਈਐ, ਤੇ ਜੋ ਵੀ ਪਰਮਾਤਮਾ ਕਰਦਾ ਉਹਨੂੰ ਭਲਾ ਕਰਕੇ ਮੰਨਣਾ। ਸੁਣ ਮੀਤਾ, ਹੁਣ ਗੁਰੂ ਅਰਜਨ ਸਾਹਿਬ ਕਹਿੰਦੇ ਆ, ਮੇਰੇ ਮਿੱਤਰਾ ਤੂੰ ਕਹਿੰਦਾ ਕਿ ਉਪਦੇਸ਼ ਦਿਓ ਮੈਂ ਰੱਬ ਨੂੰ ਮਿਲਾਂ। ਸਤਿਗੁਰੂ ਕਹਿੰਦੇ ਤੇਰਾ ਉਪਦੇਸ਼ ਇਹ ਹੈ ਕਿ ਜੀਉ ਪਿੰਡ ਸਭ ਤਨ ਅਰਪੀਜੈ, ਆਪਣੀ ਆਤਮਾ, ਆਪਣਾ ਸਰੀਰ, ਤਨ ਸਾਰਾ ਕੁਝ ਪਰਮਾਤਮਾ ਨੂੰ ਭੇਟ ਕਰ ਦੇ, ਇਉਂ ਦਰਸ਼ਨ ਹਰ ਜੀਉ ਪਾਈਐ, ਇਸ ਤਰੀਕੇ ਨਾਲ ਤੂੰ ਵਾਹਿਗੁਰੂ ਜੀ ਦੇ ਦਰਸ਼ਨ ਕਰ ਲਵੇਂਗਾ।
ਭਇਓ ਅਨੁਗ੍ਰਹ ਪ੍ਰਸਾਦ ਸੰਤਨ ਕੈ। ਗੁਰੂ ਅਰਜਨ ਸਾਹਿਬ ਕਹਿੰਦੇ ਨੇ, ਪਰਮਾਤਮਾ ਦੇ ਸੰਤਾਂ ਦੀ ਕਿਰਪਾ ਨਾਲ ਜਿਹਦੇ ਤੇ ਪਰਮਾਤਮਾ ਮਿਹਰ ਕਰ ਦਿੰਦਾ ਹੈ, ਹਰ ਨਾਮਾ ਹੈ ਮੀਠਾ, ਉਹਨੂੰ ਪਰਮਾਤਮਾ ਦਾ ਨਾਮ ਬੜਾ ਮਿੱਠਾ ਲੱਗਣ ਲੱਗ ਜਾਂਦਾ ਹੈ। ਜਨ ਨਾਨਕ ਕਉ ਗੁਰ ਕਿਰਪਾ ਧਾਰੀ, ਤੇ ਐਸੇ ਜਿਹੜਾ ਨਾਮ ਜਪਣ ਵਾਲਾ ਜਿਹਨੂੰ ਪਰਮਾਤਮਾ ਦਾ ਨਾਮ ਚੰਗਾ ਲੱਗਦਾ, ਗੁਰੂ ਅਰਜਨ ਸਾਹਿਬ ਕਹਿੰਦੇ, ਦਾਸ ਨਾਨਕ ਕਹਿੰਦਾ ਕਿ ਗੁਰੂ ਨੇ ਉਹਦੇ ਤੇ ਕਿਰਪਾ ਕਰ ਦਿੱਤੀ। ਸਭ ਸਾਰਿਆਂ ਥਾਵਾਂ ਤੇ ਅਕੁੱਲ, ਅਕੁੱਲ ਤੋਂ ਭਾਵ ਜਿਹਦੀ ਕੋਈ ਕੁੱਲ ਨਹੀਂ, ਕੋਈ ਜਾਤ ਨਹੀਂ, ਕੋਈ ਕੁੱਲ ਨਹੀਂ, ਕੋਈ ਰੂਪ ਰੇਖ ਰੰਗ ਨਹੀਂ। ਸਤਿਗੁਰੂ ਜੀ ਕਹਿੰਦੇ ਉਸ ਪਰਮਾਤਮਾ ਨੂੰ ਨਿਰੰਜਣ ਡੀਠਾ, ਉਹ ਮਾਇਆ ਤੋਂ ਰਹਿਤ ਪਰਮਾਤਮਾ, ਸਾਰੇ ਥਾਈਂ ਉਸ ਪਰਮਾਤਮਾ ਦੇ ਉਹਨੂੰ ਦਰਸ਼ਨ ਹੋ ਗਏ ਜਿਹਦੇ ਤੇ ਗੁਰੂ ਨੇ ਕਿਰਪਾ ਕਰ ਦਿੱਤੀ। ਸੋ ਗੁਰੂ ਅਰਜਨ ਸਾਹਿਬ ਕਹਿੰਦੇ ਨੇ, ਭਾਈ ਜੇ ਪਰਮਾਤਮਾ ਦੀ ਪ੍ਰਾਪਤੀ ਚਾਹੁੰਦਾ, ਆਪਣੇ ਅੰਦਰ ਦਾ ਹਉਮੈ ਹੰਕਾਰ ਮਾਣ ਤਿਆਗ ਕੇ ਗੁਰੂ ਦੀ ਸ਼ਰਨ ਵਿੱਚ ਪੈ, ਆਪਣੇ ਅੰਦਰ ਉਸ ਪਰਮਾਤਮਾ ਦੀ ਰਜ਼ਾ ਨੂੰ ਪ੍ਰਵਾਨ ਕਰ, ਜੋ ਕੁਝ ਕਰਦਾ ਹੈ ਉਹਨੂੰ ਭਲਾ ਕਰਕੇ ਮੰਨ, ਤੈਨੂੰ ਰੱਬ ਦੇ ਦਰਸ਼ਨ ਜ਼ਰੂਰ ਹੋਣਗੇ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿ।